ਕਿਸਾਨ ਮੋਰਚੇ ਵੱਲੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ ਬੰਦੀ ਸਿੰਘਾਂ ਦੀ ਰਿਹਾਈ ਖਾਤਰ, ਉਹਨਾਂ ਦੀ ਅੱਜ ਸਾਰੇ ਸਮੁੱਚੇ ਮੋਰਚੇ ਦੀ ਕਾਲ ਸੀ ਵੀ ਦੋ ਘੰਟਿਆਂ ਲਈ ਪੂਰੇ ਪੰਜਾਬ ਦੇ ਜਿਹੜੇ ਟੋਲ ਨੇ ਉਹ ਫ੍ਰੀ ਕੀਤੇ ਜਾਣਗੇ ਬਾਰਾਂ ਤੋਂ ਦੋ ਵਜੇ ਤੱਕ। ਅਸੀਂ ਅੱਜ ਖੜ੍ਹੇ ਹਾਂ ਭੁੱਚੋ ਮੰਡੀ ਵਾਲਾ ਜਿਹੜਾ ਟੋਲ ਪਲਾਜ਼ਾ ਹੈ ਉਹਦੇ ਉੱਤੇ। ਸੋ ਮੋਰਚੇ ਬੰਨਿਓ ਜੋ ਕਾਲ ਆਈ ਸੀਗੀ, ਸੰਯੁਕਤ ਮੋਰਚਾ ਜਿਹੜਾ ਚੰਡੀਗੜ੍ਹ ਲੱਗਿਆ ਹੋਇਆ, ਉਹਨਾਂ ਨੇ ਦੋ ਘੰਟਿਆਂ ਦੇ ਲਈ ਬਾਰਾਂ ਤੋਂ ਦੋ ਵਜੇ ਤੱਕ ਜਿੰਨੇ ਵੀ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਨੇ ਸਾਰੇ ਉਹ ਫ੍ਰੀ ਕੀਤੇ ਜਾਣਗੇ। ਤੇ ਉਸ ਸੰਬੰਧ ਵਿੱਚ ਆਪਾਂ ਗੱਲ ਕਰਦੇ ਆਂ ਵੀ ਕਿਹੜੇ ਕਿਹੜੀਆਂ ਜਥੇਬੰਦੀਆਂ ਵੱਲੋਂ ਕਿੰਨਾ ਬੰਨਿਓ ਇਹ ਟੋਲ ਪਲਾਜ਼ੇ ਰੋਕੇ ਗਏ ਨੇ ਔਰ ਦੋ ਘੰਟਿਆਂ ਲਈ ਫ੍ਰੀ ਕੀਤੇ ਹੋਏ ਨੇ। ਸੋ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਆਂ।
ਆ ਜਾਓ ਇੱਧਰ ਮਾੜਾ ਜਿਹਾ ਪਾਸੇ ਮੰਗ ਜਾਣ ਦਿਓ ਉਹਨਾਂ ਨੂੰ।
ਹੋਰ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਅੱਜ ਇਹ ਜਿਹੜਾ ਟੋਲ ਪਲਾਜ਼ੇ ਨੇ ਇਹ ਆਪਾਂ ਕਿੰਨੇ ਟਾਈਮ ਲਈ ਜਿਹੜੇ ਔਰ ਕਿਸ ਕੰਮ ਲਈ ਕਿ ਇਹ ਆਪਾਂ ਜਿਹੜੇ ਕੀਤੇ ਨੇ ਮੋਰਚਾ ਮੁਕਤ?
ਅੱਜ ਦੇ ਜਿਹੜੇ ਇਹ ਟੋਲ ਪਲਾਜ਼ੇ ਦਾ ਪ੍ਰੋਗਰਾਮ ਹੈ, ਇਹ ਜੋ ਚੰਡੀਗੜ੍ਹ ਦੇ ਵਿੱਚ ਪਿਛਲੇ ਲਗਭਗ ਸਾਲ ਡੇਢ ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਚੱਲ ਰਿਹਾ ਹੈ, ਜਿਹਦੀ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਮੈਂਬਰ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਵੱਲੋਂ ਇਹ ਕਾਲ ਸੀ ਵੀ ਬਾਰਾਂ ਤੋਂ ਲਾ ਕੇ ਦੋ ਤੱਕਰ, ਕਿਉਂਕਿ ਸਰਕਾਰ ਉੱਥੇ ਚੰਡੀਗੜ੍ਹ ਬੈਠਿਆਂ ਦੀ ਗੱਲ ਨਹੀਂ ਸੁਣਦੀ।
ਠੀਕ ਹੈ ਜੀ। ਠੀਕ ਹੈ।
ਇਹ ਸਰਕਾਰਾਂ ਦੇ ਤੱਕ ਗੱਲ ਪਹੁੰਚਾਉਣ ਦਾ ਜ਼ਰੀਆ ਵੀ ਦੋ ਘੰਟੇ ਅੰਸ਼ਕ ਤੌਰ ਤੇ ਅੱਜ ਜਿਹੜੀ ਕਾਲ ਸੀਗੀ, ਮਤਲਬ ਇਹ ਬਾਰਾਂ ਤੋਂ
ਠੀਕ ਹੈ। ਇਹ ਪੂਰੇ ਪੰਜਾਬ ਵਿੱਚ ਆ ਜਾਂ ਕਿਸੇ ਸਿੰਗਲ ਟੋਲ ਪਲਾਜ਼ੇ ਤੇ ਆ?
ਨਹੀਂ, ਇਹ ਪੂਰੇ ਪੰਜਾਬ ਵਿੱਚ ਹੈ।
ਹਾਂਜੀ।
ਤੇ ਇੱਥੇ ਥੋੜ੍ਹਾ ਜਿਹਾ ਸਾਨੂੰ ਸੁਨੇਹੇ ਲੇਟ ਲੱਗੇ ਆ, ਕਿਉਂਕਿ ਮਤਲਬ ਇਹ ਕੋਈ ਘਾਟ ਰਹੀ ਹੈ।
ਹਾਂਜੀ।
ਇਹਦਾ ਕਰਕੇ ਅਸੀਂ ਹੁਣ ਸਾਢੇ ਬਾਰਾਂ ਪੌਣੇ ਇੱਕ ਵਜੇ ਇਹ ਬੰਦ ਕੀਤਾ,
ਠੀਕ ਹੈ, ਯਾਨੀ ਪੂਰੇ ਦੋ ਘੰਟਿਆਂ ਲਈ ਬੰਦ ਰੱਖਣਾ ਹੈ।
ਪੂਰੇ ਦੋ ਵਜੇ ਤੱਕ, ਕਿਉਂਕਿ ਬਾਰਾਂ ਤੋਂ ਦੋ ਤੱਕ ਫ੍ਰੀ ਰੱਖਣਾ ਹੈ।
ਠੀਕ ਹੈ ਜੀ। ਯਾਨੀ ਫ੍ਰੀ ਰੱਖਣਾ ਵੀ ਟੋਲ ਟੈਕਸ ਨਹੀਂ ਕਿਸੇ ਨੂੰ ਵੀ ਲੱਗਣ ਦੇਣਾ।
ਹੈ ਹਾਂ ਹਾਂ ਟੋਲ ਟੈਕਸ।
ਠੀਕ ਹੈ ਜੀ, ਠੀਕ ਹੈ।
ਸੋ ਇਸ ਲਈ ਇਹ ਕਾਲ ਹੈ ਜਿਹੜੀ ਇਹ ਉਹ ਮੋਰਚੇ ਦੇ ਵੱਲੋਂ ਦਿੱਤੀ ਹੋਈ ਹੈ, ਕਿਉਂਕਿ ਅਸੀਂ ਸਮਝਦੇ ਹਾਂ ਵੀ ਜਿਹੜੇ ਲੋਕਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਜਿੰਨਾ ਕੋਰਟ ਨੇ ਕੋਈ ਸਰਕਾਰ ਨੇ ਹੈ ਹਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਇਸ ਲਈ ਇਹ
ਹਾਂਜੀ। ਠੀਕ ਹੈ ਜੀ, ਠੀਕ ਹੈ। ਉਹ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ ਆ ਜੀ ਇਸ ਚੀਜ਼ ਦਾ ਤਾਂ, ਵੀ ਸਜ਼ਾ ਕਿਸੇ ਬੰਦੇ ਨੂੰ ਬਣਦੀ ਸਜ਼ਾ ਉਹ ਉਹਨਾਂ ਨੇ ਪੂਰੀ ਕਰ ਚੁੱਕੇ ਨੇ।
ਉਹ ਉਹ ਪੂਰੀ ਕਰ ਚੁੱਕੇ ਹੈ। ਪਰ ਇਹ ਇੱਕ ਤਰ੍ਹਾਂ ਨਾਲ ਧਾਰਮਿਕ ਘੱਟ ਗਿਣਤੀਆਂ ਦਾ ਨਿਸ਼ਾਨਾ ਹੈ।
ਜਿਵੇਂ ਹੁਣ ਉਹ ਸਰਸੇ ਵਾਲੇ ਬਾਬੇ ਨੂੰ ਬੱਤੀ ਮਹੀਨਿਆਂ ਦੇ ਵਿੱਚ ਨੌ ਵਾਰੀ ਪੇਰੋਲ ਦਿੱਤੀ ਜੀ, ਹੈ ਤਾਂ ਉਹ ਵੀ ਇਨਸਾਨ ਹੀ ਨੇ।
ਹੈ ਹਾਂ, ਇੱਕ ਪਾਸੇ ਅੱਠ ਨੌ ਵਾਰੀ ਪੈਰੋਲ ਮਿਲ ਰਹੀ ਹੈ ਤੇ ਇੱਕ ਪਾਸੇ ਬੰਦਿਆਂ ਨੂੰ ਤੀਹ ਤੀਹ ਪੱਚੀ ਪੱਚੀ ਸਾਲ ਹੋ ਗਏ ਬੈਠਿਆਂ ਨੂੰ,
ਪੂਰੀਆਂ ਕਰੀ ਬੈਠੇ ਆ।
ਹਾਂਜੀ ਹਾਂ।
ਉਹਨਾਂ ਨੂੰ ਉਹਨਾਂ ਦਾ ਮਤਲਬ ਕੋਈ ਸੁਣਵਾਈ ਨਹੀਂ। ਇਸ ਲਈ ਉਹ ਗੂੰਗੀ ਬੋਲੀ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਹ ਹੈਗਾ ਦੋ ਘੰਟੇ ਟੋਲ ਪਲਾਜ਼ੇ ਬੰਦ ਕਰ,
ਹਾਂਜੀ ਹਾਂ। ਠੀਕ ਹੈ ਜੀ। ਯਾਨੀ ਟੋਲ ਪਲਾਜ਼ੇ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਰੱਖਣੇ ਜੀ।
ਹਾਂ ਤੂੰ ਪੂਰੇ ਪੰਜਾਬ ਦੇ।
ਠੀਕ ਹੈ ਜੀ।
ਬਾਕੀ ਭਾਜੀ ਤੁਹਾਡਾ ਕੀ ਨਾਮ ਕੀ ਹੈ ਤੁਹਾਡਾ?
ਊਧਮ ਸਿੰਘ ਹੈ ਜੀ।
ਊਧਮ ਸਿੰਘ।
ਹਾਂਜੀ।
ਤੇ ਆਪਣੀ ਜਥੇਬੰਦੀ?
ਸਾਡੇ ਆ ਭਾਈ ਗੁਰਦੀਪ ਸਿੰਘ ਯੂਨਾਈਟਿਡ ਅਕਾਲੀ ਦਲ ਬਠਿੰਡਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਤੁਹਾਡੀ ਵੀ ਜਾਣੀ ਤੁਸੀਂ ਹਮਾਇਤ ਤੌਰ ਤੇ ਆ ਜਾਂ ਜਥੇਬੰਦੀ ਤੌਰ ਤੇ?
ਅਸੀਂ ਹਮਾਇਤ ਤੌਰ ਤੇ ਆਏ ਹਾਂ। ਜਿਹੜੇ ਹੁਣ ਤੀਹ ਤੀਹ ਸਾਲ ਹੋ ਗਏ, ਮਤਲਬ ਕਿ ਜਿਨ੍ਹਾਂ ਦੀ ਸਜ਼ਾ, ਮਤਲਬ ਕਿ ਜਿਵੇਂ ਆਮ ਆਪਣਾ ਕੋਈ ਵੀਹ ਸਾਲਾਂ ਕੈਦੀ ਹੈ, ਉਹ ਵੀ ਮਤਲਬ ਕਿ ਦਸ ਸਾਲ ਕੱਟ ਕੇ, ਦਿਨ ਰਾਤ ਪੈ ਕੇ ਦਸ ਸਾਲ ਕੱਟ ਕੇ ਘਰੇ ਆ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂ।
ਛੁੱਟੀਆਂ ਪੈ ਕੇ ਸਾਢੇ ਅੱਠ ਸਾਲ ਹੀ ਆਪਾਂ ਆਮ ਦੇਖਿਆ, ਸਾਢੇ ਅੱਠ ਸਾਲ ਮਤਲਬ ਵੀਹ ਸਾਲ ਹੀ ਕੱਟ ਕੇ ਆ ਜਾਂਦੇ ਆ ਘਰੇ।
ਠੀਕ ਹੈ ਜੀ।
ਤੇ ਇੱਧਰ ਵੀ ਕਾਨੂੰਨ ਵੱਖਰਾ ਕਿਉਂ ਹੈ, ਮਤਲਬ ਵੀ ਸਾਡੇ ਸਿੱਖ ਬੰਦਿਆਂ ਵਾਸਤੇ ਵੀ ਉਹਨਾਂ ਨੂੰ ਤੀਹ ਤੀਹ ਸਾਲ ਹੋ ਗਏ।
ਹਾਂਜੀ ਹਾਂ। ਨਹੀਂ, ਉਹ ਤਾਂ ਮਨੁ ਮਨੁੱਖੀ ਅਧਿਕਾਰਾਂ ਦਾ ਘਾਣ ਆ ਜੀ ਇਹ ਚੀਜ਼ਾਂ ਦਾ ਤਾਂ।
ਇਸ ਕਰਕੇ ਵੀ ਮਤਲਬ ਹਾਂ ਹਾਂ ਜੀ ਹਾਂ, ਅਸੀਂ ਹਰੇਕ ਇਨਸਾਫ ਪਸੰਦ ਆ ਜਿਹੜਾ ਬੰਦਾ, ਮਤਲਬ ਉਹਨੂੰ ਬੇਨਤੀ ਕਰਦੇ ਵੀ ਉਹ ਹਮਾਇਤ ਕਰਨ।
ਠੀਕ ਹੈ।
ਅਕਾਲੀ ਦਲ ਅੰਮ੍ਰਿਤਸਰ ਫਤਿਹ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਥਾਣਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਕੀ ਤੁਹਾਡੀ ਹਮਾਇਤ ਆ ਜੀ ਜਾਂ?
ਹਾਂਜੀ, ਮੈਂ ਮੈਂ ਤੇ ਜਿਹੜੇ ਕੌਮੀ ਇਨਸਾਫ ਮੋਰਚੇ ਤੋਂ ਦਿੱਤਾ ਗਿਆ ਕਾਲ, ਉਹਦੇ ਸਾਡੀ ਜਥੇਬੰਦੀ ਦਾ ਪੂਰਾ ਸਹਿਯੋਗ ਹੈ।
ਠੀਕ ਹੈ ਜੀ। ਬਾਕੀ ਤੁਸੀਂ ਜਿਹੜਾ ਮੋਰਚਾ ਚੰਡੀਗੜ੍ਹ ਵਾਲਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਯਾਨੀ ਸਰਕਾਰਾਂ ਨੂੰ ਆਪਣਾ ਜਿਹੜਾ ਸੰਦੇਸ਼ ਆ ਕੀ ਭੇਜਣਾ ਚਾਹੁੰਦੇ ਹੋ?
ਉਹ ਸਰਕਾਰਾਂ ਨੂੰ ਇਹ ਹੈ ਵੀ ਛੇਤੀ ਛੇਤੀ ਉਹਨੂੰ ਰਿਹਾ ਕੀਤਾ ਜਾਵੇ ਜੀ, ਜੋ ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ ਵਿੱਚ ਸੜ ਰਹੇ ਨੇ, ਉਹਦੇ ਸਜ਼ਾਵਾਂ ਹੀ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਫੌਰਨ ਤੌਰ 'ਤੇ ਰਿਹਾ ਕੀਤਾ ਜਾਵੇ।
ਹਾਂਜੀ।
ਤਾਂ ਇੱਕ ਜਿਹੜਾ ਬਲਾਤਕਾਰੀ ਸਾਧ ਆ, ਉਹਨੂੰ ਅੱਜ ਫੇਰ ਪੰਜਾਹ ਦਿਨਾਂ ਦੀ ਪੈਰੋਲ ਮਿਲ ਗਈ ਜੋ ਵਿੱਚ
ਉਹਨਾਂ ਨੂੰ ਤਾਂ ਜੀ ਬੱਤੀ ਮਹੀਨਿਆਂ ਦੇ ਵਿੱਚ ਨੌਵੀਂ ਵਾਰ ਪਰੇ- ਪੇਰੋਲ ਮਿਲੀ ਹੈ ਜੀ ਇਹ।
ਨੌਵੀਂ ਵਾਰ ਮਿਲ ਗਈ ਜੀ। ਬਹੁਤ ਸ਼ੌਕੀਨ ਉਹਦੇ ਉਹਦੇ ਇੱਕ ਪਰਚੇ ਉਹਦੇ ਉੱਤੇ ਜੀ ਬਲਾਤਕਾਰ ਦੇ, ਤੇ ਸਾਡੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਿਲ ਰਹੀ?
ਹਾਂਜੀ ਹਾਂ। ਹਾਂਜੀ ਹਾਂ। ਠੀਕ।
ਸਰਕਾਰ ਤੋਂ ਮੰਗ ਕਰਦੇ ਵੀ ਛੇਤੀ ਤੋਂ ਰਿਹਾ ਕੀਤਾ ਜਾਵੇ ਤਾਂ ਜੋ ਕਿ।
ਬਾਕੀ ਹੱਕ ਵੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਠੀਕ ਆ ਬਾਈ ਜੀ। Okay sir.